ਖਹਿਰਾ ਸਾਹਿਬ, ਤੁਸੀਂ ਕੱਲ੍ਹ ਕਿਹਾ ਸੀ ਗੋਲਡੀ ਜੀ ਨੂੰ ਮਿਲਿਆ ਜਾਊਗਾ, ਕਿ ਗੱਲਬਾਤ ਹੋਈ ਹੈ ਉਹਨਾਂ ਦਾ ਕੋਈ?
ਮੈਂ ਕਾਫੀ ਉਹਨਾਂ ਤੱਕ ਅ, ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਨੇੜ ਦੇ ਸਮਰਥਕ ਸਰਕਲ ਦੇ ਨਾਲ ਇਨ ਟੱਚ ਹੈ। ਉਹਨਾਂ ਨੇ ਆਪਣਾ ਮੋਬਾਈਲ ਫੋਨ ਵਗੈਰਾ ਬੰਦ ਕੀਤੇ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਕੋਈ ਵੀ ਕਦਮ ਇਸ ਤਰ੍ਹਾਂ ਦਾ ਗਲਤ ਨਾ ਕਰੋ ਜਿਹੜਾ ਤੁਹਾਡਾ ਪੋਲੀਟੀਕਲ ਕਰੀਅਰ ਨੂੰ ਡਿਸਟਰੋਏ ਕਰੇ। ਅਗਰ ਤੁਸੀਂ ਇਸ ਮੌਕੇ ਤੇ ਕਾਂਗਰਸ ਪਾਰਟੀ ਛੱਡ ਕੇ ਕਿਸੇ ਪਾਸੇ ਜਾਓਗੇ ਤਾਂ ਇਹ ਸਾਫ਼ ਸਪਸ਼ਟ ਹੋ ਜਾਏਗਾ ਕਿ ਤੁਸੀਂ ਓਪਰਚੁਨਿਜ਼ਮ ਦੇ ਵਿੱਚ ਬਲੀਵ ਕਰਦੇ ਹੋ। ਤੁਸੀਂ ਅ, ਇੱਕ ਡਿਫੈਕਟਰ ਗਿਣੇ ਜਾਓਗੇ ਬਿਨਾਂ ਕਿਸੇ ਕਾਰਨ ਤੋਂ। ਔਰ ਤੁਹਾਨੂੰ ਕਾਂਗਰਸ ਨੇ ਬੜੇ ਸਮੇਂ ਸਿਰ ਤੀਹ ਪੈਂਤੀ ਪੈਂਤੀ ਸਾਲ ਵਿੱਚ ਐਮਐਲਏ ਬਣਨ ਦਾ ਮੌਕਾ ਦਿੱਤਾ। ਪੋਲੀਟੀਕਲ ਫਿਊਚਰ ਤੁਹਾਡਾ ਬਹੁਤ ਬ੍ਰਾਈਟ ਹੈ। ਤੁਸੀਂ ਆ- ਇੱਕ ਕੇਪੇਬਲ ਲੀਡਰ ਹੋ। ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਇੱਕ ਵਾਰ ਸੌ ਵਾਰ ਆਪਣੇ ਥੱਲੇ ਵਰਕਰਸ ਨਾਲ, ਸਾਡੇ ਨਾਲ ਬੈਠ ਕੇ ਮਸ਼ਵਰਾ ਜ਼ਰੂਰ ਕਰਨ। ਕੋਈ ਗਲਤ ਫੈਸਲਾ ਨਹੀਂ ਲੈਣਗੇ। ਮੈਨੂੰ ਉਮੀਦ ਹੈ ਕਿ ਨਹੀਂ ਲੈਣਗੇ।